ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਵੀਵਰ ਸਾਰੇ ਨੇ, ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਆਪਾਂ ਬਲੌਗ ਸਟਾਰਟ ਕਰਨ ਲੱਗੇ ਸੀਗੇ। ਮੈਂ ਅੱਜ ਬਣਾਉਣ ਲੱਗੀ ਸੀਗੀ ਜਿਹੜਾ ਕੁਛ, ਮੈਂ ਆਖਿਆ ਚਲੋ ਤੁਹਾਨੂੰ ਵੀ ਦਿਖਾ ਦਈਏ ਸਾਰਿਆਂ ਨੂੰ। ਤੇ ਮੈਂ ਬਣਾਉਣ ਲੱਗੀ ਸੀਗੀ ਜੀ ਅੱਜ ਵੀ ਮੈਂ ਨਾ ਮਲਾਈ ਲਾਉਣੀ ਹੁੰਦੀ ਹੈ ਦੁੱਧ ਗਰਮ ਕਰਕੇ, ਤੇ ਮਲਾਈ ਦੇ ਉੱਪਰੋਂ ਨਾ ਘਿਓ ਬਣਾਉਣ ਲੱਗੀ ਸੀਗੀ। ਤੇ ਮੈਂ ਲੈ ਕੜਾਹੀ ਹੈ ਜਿਹੜੀ ਉਹ ਰੱਖ ਲਈ ਹੈਗੀ, ਮੈਂ ਤੁਹਾਨੂੰ ਵੀ ਚਲੋ ਦਿਖਾ ਦਿੰਦੇ ਹੈਗੇ। ਦੱਸਿਓ ਕਿਹੜੇ ਕਿਹੜੇ ਭੈਣਾਂ ਇਦਾਂ ਘਿਓ ਬਣਾਉਂਦੀਆਂ ਨੇ। ਵੈਸੇ ਤਾਂ ਰਿੜਕ ਕੇ ਵੀ ਬਣ ਜਾਂਦਾ, ਪਰ ਸਾਨੂੰ ਇਦਾਂ ਸੀਗਾ ਵੀ ਚਲੋ ਮੈਂ ਨਾ ਨਾਲ ਦੀ ਨਾਲ ਹੀ ਹੁੰਦਾ ਜਿਹੜਾ ਘਿਓ, ਉਹ ਨਾਲ ਦੀ ਨਾਲ ਹੀ ਘਿਓ ਹੀ ਬਣ ਜਾਂਦਾ ਨਿੱਤਰ ਕੇ, ਤੇ ਮੈਂ ਇਦਾਂ ਹੀ ਬਣਾਉਣੀ ਹੁੰਦੀ ਹੈਗੀ। ਆਓ ਜੀ ਦੇਖਦੇ ਆਂਗੇ। ਲਓ ਜੀ, ਘਿਓ ਦੁੱਧ ਆਹ ਜਿਹੜੀ ਮਲਾਈ ਸੀ ਆਪਾਂ ਉਹ ਸਾਰੀ ਨਾ ਇਹਦੇ ਵਿੱਚ ਕੱਢ ਲਈ ਹੈਗੀ, ਕੜਾਹੀ 'ਚ ਪਾ ਲਈ ਆ। ਤੇ ਜੇ ਤਾਂ ਕਈ ਵਾਰੀ ਫੁੱਲ ਡੋਲੂ ਭਰ ਜੇ, ਜਿਵੇਂ ਮੈਂ ਸਰਦੀਆਂ 'ਚ ਬਣਾਉਣੀ ਆ ਉਦੋਂ ਫੁੱਲ ਭਰ ਜਾਂਦਾ ਡੋਲੂ, ਤੇ ਉਦੋਂ ਤਾਂ ਇਹ 1 ਕਿਲੋ ਆ ਜਿਹੜਾ ਇਹਦੇ ਵਿੱਚੋਂ ਬਣ ਜਾਂਦੀ ਹੈਗੀ। ਤੇ ਅੱਜ ਆਪਾਂ ਸਿਰਫ ਅੱਧਾ ਕੁ ਡੋਲੂ ਹੋਇਆ ਸੀ, ਕਿਉਂਕਿ ਫਿਰ ਨਾ ਬਾਹਲੇ ਦਿਨ ਹੋ ਜਾਣਗੇ, ਮੈਂ ਕਿਹਾ ਚਲੋ ਖੱਟੀ ਹੋ ਜੂਗੀ, ਇਸ ਕਰਕੇ ਆਪਾਂ ਪਹਿਲਾਂ ਹੀ ਇਹ ਬਣਾ, ਮੈਂ ਕਿਹਾ ਚਲੋ ਪਹਿਲਾਂ ਹੀ ਬਣਾ ਲੈਂਦੇ ਹੈਗੇ। ਤੇ ਇੱਧਰ ਆਪਾਂ ਸਬਜ਼ੀ ਰੱਖੀ ਹੋਈ ਸੀਗੀ, ਸਬਜ਼ੀ ਬਣਾਈ ਆਪਾਂ ਕੱਦੂ ਦੀ। ਇਹ ਵੀ ਆਪਾਂ ਤੁਹਾਨੂੰ ਕਦੇ ਬਣਾ ਕੇ ਦਿਖਾਵਾਂਗੇ ਵੀ ਮੈਂ ਇਦਾਂ ਬਣਾਉਣੀ, ਤੁਸੀਂ ਜ਼ਰੂਰ ਦੱਸਿਓ ਵੀ ਤੁਸੀਂ ਕਿੱਦਾਂ ਬਣਾਉਂਦੇ ਹੋਗੇ। ਲਓ ਜੀ, ਤੇ ਆਪਾਂ ਬਣਾ ਰੱਖੀ ਹੈਗੀ ਉਹਦੀ, ਜਿਹੜੀ ਕੁੱਤੀ ਨੂੰ ਦੇਗ ਪਾਉਣੀ ਆ ਉਹ। ਤੇ ਦੇਗ ਬਣਾ ਕੇ ਮੈਂ ਕਿਹਾ ਚਲੋ ਠੰਡੀ ਹੋ ਜੂਗੀ, ਫਿਰ ਆਪਾਂ ਉਹਨਾਂ ਨੂੰ ਪਾ ਕੇ ਆਵਾਂਗੇ, ਬਾਹਲੀ ਗਰਮ ਆ ਗਈ ਹਜੇ। ਤੇ ਇਹ ਇਹਦੇ ਵਿੱਚ ਉਬਲਣ ਲੱਗ ਗਈ। ਇਹ 'ਚ ਨਾ ਕੜਛੀ ਜਿੰਨਾ ਚਿਰ ਵੀ ਆਪਾਂ ਧਰਾਂਗੇ, ਇਹਨੂੰ ਕੜਛੀ ਜ਼ਰੂਰ ਮਾਰਨੀ ਹੈ, ਕਿਉਂਕਿ ਫਿਰ ਇਹ ਥੱਲੇ ਲੱਗ ਜਾਂਦੀ ਹੈਗੀ। ਜੇ ਥੱਲੇ ਲੱਗ ਜਾਂਦਾ ਫਿਰ ਇਹ ਕਾਲਸ ਜਿਹੀ ਹੋ ਜਾਂਦੀ ਹੈ ਇਹਦੇ ਵਿੱਚ। ਮੈਂ ਇੱਥੋਂ ਸ਼ੁਰੂ ਹੀ ਚ ਮੈਂ ਛੇਤੀ ਨਹੀਂ ਮਾਰੀ, ਥੋੜਾ ਜਿਹਾ ਪਾ ਕੇ ਰੱਖਿਆ ਸੀ, ਉਹਦੇ ਕਰਕੇ ਨਾ ਥੋੜਾ ਜਿਹਾ ਥੱਲੇ ਲੱਗ ਗਈ ਸਮਾਂ ਦੀ। ਤੇ ਇਹਨੂੰ ਕੜਛੀ ਨੂੰ ਮਾਰੀ ਜਾਵੇ, ਫਿਰ ਨਾ ਇਹ ਵਧੀਆ ਬਣ ਜਾਂਦੀ ਹੈ, ਨਾਲ ਨਹੀਂ ਲੱਗਦੀ ਹੈਗੀ, ਫਿਰ ਖਰਾਬ ਜਿਹੀ ਸਮੈਲ ਨਹੀਂ ਆਉਂਦੀ ਮੱਚੀ ਜਿਹੀ ਦੀ। ਹਾਂਜੀ, ਸਬਜ਼ੀ 'ਚ ਜਿਹੜਾ ਮੈਂ ਦੁੱਧ ਆ ਕੱਦੂ ਦੀ ਚ ਪਾਤਾ, ਦੁੱਧ ਪਾ ਕੇ ਤੇ ਉਸ ਤੋਂ ਬਾਅਦ ਕਮੈਂਟ ਕਰਕੇ ਦੱਸਿਓ ਜੀ ਸਾਰੇ ਵੀ ਮਾਲਵੇ 'ਚ ਤਾਂ ਵੈਸੇ ਸਾਰੇ ਜ਼ਿਆਦਾਤਰ ਮੇਰੇ ਖਿਆਲ 'ਚ ਪਾਉਂਦੇ ਹੀ ਨੇ ਦੁੱਧ। ਬਹੁਤ ਲੋਕ ਹੈਗੇ ਜਿਹੜੇ ਦੁੱਧ ਬਿਨਾਂ ਜਿਹੜੀ ਕੱਦੂ ਦੀ ਸਬਜ਼ੀ, ਵੈਸੇ ਬਹੁਤ ਜ਼ਿਆਦਾ ਸਾਰੀਆਂ ਸਬਜ਼ੀਆਂ 'ਚ ਦੁੱਧ ਪਾਉਂਦੇ ਨੇ, ਪਰ ਕੱਦੂ ਦੀ 'ਚ ਵੀ ਜਿਹੜਾ ਪਾ ਲੈਂਦਾ। ਮੈਂ ਵਿੱਚ ਪਾਤੀ ਮੇਥੀ, ਮੇਥੀ ਨਾਲ ਸਮੈਲ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਸਮੈਲ ਆਉਂਦੀ ਹੈਗੀ।
ਲਓ ਜੀ, ਅਸੀਂ ਜਿੰਨੀ ਕੁ ਸਬਜ਼ੀ ਖਾਣੀ ਹੁੰਦੀ ਆ, ਉਨੀ ਕੁ 'ਚ ਹੀ ਦੁੱਧ ਪਾਉਣੇ ਹੈਗੇ। ਬਾਕੀ ਮੈਂ ਇੱਦਾਂ ਹੀ ਕੱਢ ਕੇ ਰੱਖ ਲੈਂਦੀ ਹੁੰਦੀ ਹੈਗੀ ਤੇ ਸਾਰੀ 'ਚ ਦੁੱਧ ਨਹੀਂ ਹੈਗੀ ਜਿਹੜਾ ਪਾਉਂਦੇ। ਤੇ ਇੱਧਰ ਆਪਣਾ ਜਿਹੜਾ ਇਹ ਰੈਡੀ ਹੋਣ ਲੱਗ ਗਿਆ, ਉੱਬਲ ਕੇ ਤਾਂ ਆਉਣ ਲੱਗ ਗਿਆ ਦੁੱਧ ਜਿਹੜਾ ਆਪਾਂ ਰੱਖਿਆ ਹੋਇਆ ਸੀ ਮਲਾਈ। ਤੇ ਇਹ ਥੋੜੇ ਕੁ ਟਾਈਮ 'ਚ ਹੀ ਬਣ ਜਾਂਦੀ ਆ, ਬਸ 15-20 ਕੁ ਮਿੰਟ ਲੱਗਦੇ ਨੇ ਬਣਨ ਤੇ ਇਹਨੂੰ, ਜਲਦੀ ਬਣ ਜਾਂਦੀ ਆ। ਤੇ ਕੜਛੀ ਇਹਦੇ ਵਿੱਚ ਆ ਜਿਹੜੀ ਜ਼ਰੂਰ ਮਾਰਨੀ ਪੈਂਦੀ ਹੈਗੀ। ਲਓ ਜੀ, ਇਦਾਂ ਹੀ ਕੜਛੀ ਆ ਜਿਹੜੀ ਤੁਸੀਂ ਮਾਰੀ ਜਾਇਓ ਜੀ। ਭੈਣਾਂ ਨੂੰ ਰਿਕੁਐਸਟ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਨ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਉਧਰ ਆਪਣੀ ਮਸ਼ੀਨ ਆ ਜਿਹੜੀ ਲੱਗੀ ਹੋਈ ਹੈਗੀ, ਕੱਪੜੇ ਵੀ ਮੈਂ ਧੋ ਰਹੀ ਸੀ ਨਾਲ ਦੀ ਨਾਲ, ਵੀ ਚਲੋ ਕੱਪੜੇ ਵੀ ਧੋ ਦਾਂ ਤੇ ਨਾਲ ਇੱਧਰਲਾ ਵੀ ਕੰਮ ਨਾਲ ਦੀ ਨਾਲ ਨਿਬੜ ਜਾ, ਕੱਪੜੇ ਫਿਰ ਕੱਢ ਦਾਂਗੇ ਜਦੋਂ ਧੋਤੇ ਗਏ ਥੋੜੇ ਜਿਹੇ। ਤੇ ਸਾਰੀਆਂ ਭੈਣਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਜਿਹੜਾ ਮੈਂ ਤੁਹਾਨੂੰ ਘਿਓ ਬਣਾਉਣਾ ਦੱਸਿਆ ਅੱਜ, ਵੀ ਤੁਹਾਨੂੰ ਕਿਵੇਂ ਲੱਗਿਆ ਤੇ ਕਿਹੜੀਆਂ ਕਿਹੜੀਆਂ ਭੈਣਾਂ ਇੱਦਾਂ ਹੀ ਘਿਓ ਬਣਾ ਲੈਂਦੀਆਂ ਨੇ। ਤੇ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿਉਂਕਿ ਇਹ ਨਾ ਜੇ ਹੁਣ ਆਪਾਂ ਬਾਅਦ ਚ ਜਦੋਂ ਮੱਖਣੀ ਕੱਢ ਲੈਂਦੇ ਹਾਂ, ਉਹਨੂੰ ਗਰਮ ਕਰ ਦਿਆਂਗੇ, ਫਿਰ ਘਿਓ ਵੀ ਕਾਫੀ ਟਾਈਮ ਜਿਹਾ ਲੱਗ ਜਾਂਦਾ ਉਹਦੇ ਤੇ। ਇਹ ਸਿੱਧਾ ਨਿੱਤਰਿਆ ਨਿੱਤਰਾਇਆ ਘਿਓ ਹੀ ਬਣ ਜਾਂਦਾ ਗਾ, ਜਮਾ ਨਿੱਤਰ ਕੇ ਜਿੱਦਾਂ ਵੀ ਵਧੀਆ ਸੋਹਣਾ, ਨਾ ਕੋਈ ਸਮੈਲ ਆਵੇ ਬਿਲਕੁਲ ਵੀ, ਬਹੁਤ ਵਧੀਆ ਘਿਓ ਆ ਜਿਹੜਾ ਉਹ ਰੈਡੀ ਹੋ ਜਾਂਦਾ ਗਾ। ਲਓ ਜੀ, ਘਿਓ ਆ ਜਿਹੜਾ ਉਹ ਬਣਨਾ ਨਾ ਸਟਾਰਟ ਹੋ ਗਿਆ ਗਾ। ਬਿਲਕੁਲ ਥੋੜਾ ਜਿਹਾ ਹੀ ਮਲਾਈ ਬਿਲਕੁਲ ਥੋੜੀ ਜਿਹੀ ਰਹਿ ਗਈ ਹੈਗੀ। ਹੁਣ ਇਹ ਥੋੜੀ, ਹੁਣ ਨਾ ਇਹ ਤੋਂ ਬਾਅਦ ਥੱਲੇ ਲੱਗਣ ਲੱਗ ਜਾਂਦੀ ਹੈ ਜ਼ਿਆਦਾ, ਇਦੋਂ ਪਹਿਲਾਂ ਨਹੀਂ ਲੱਗਦੀ ਹੈਗੀ ਬਿਲਕੁਲ ਵੀ। ਹੁਣ ਇਹ ਥੱਲੇ ਲੱਗਣ ਲੱਗ ਗਈ ਤੇ ਬਸ ਹੁਣ ਤਾਂ 2-4 ਕੁ ਮਿੰਟ ਹੀ ਲੱਗਣਗੇ, ਇਹ ਤਾਂ ਬਣ ਕੇ ਰੈਡੀ ਹੋ ਜੂਗੀ। ਥੱਲੇ ਲੱਗਣ ਲੱਗ ਗਈ ਆ, ਵਿੱਚ ਕਣਕ ਆਉਣ ਲੱਗ ਗਈ। ਲਓ ਜੀ, ਘਿਓ ਆ ਜਿਹੜਾ ਇਹ ਆਉਣ ਲੱਗ ਗਿਆ, ਤੁਸੀਂ ਦੇਖ ਲਓ, ਆ ਸਾਰਾ ਘਿਓ ਆਉਣ ਲੱਗ ਗਿਆ, ਦੇਖੀ ਚੱਲੋ। ਇਹ ਥੋੜਾ ਜਿਹਾ ਨਾ ਥੱਲੇ ਲੱਗ ਜਾਂਦਾ ਹੁੰਦਾ ਜਿਵੇਂ, ਆਹ ਦੇਖੋ, ਜਦੋਂ ਇਹ ਪੂਰਾ ਰੜ ਜਾਂਦਾ, ਥੋੜਾ ਥੋੜਾ ਥੱਲੇ ਲੱਗਣ ਲੱਗ ਜਾਂਦਾ, ਫੇਰ ਹੀ ਇਹ ਘਿਓ ਛੱਡਦਾ ਗਾ। ਜਦੋਂ ਥੱਲੇ ਲੱਗਦਾ ਨਾ, ਫਿਰ ਇਹ ਘਿਓ ਵੱਖ ਹੋ ਜਾਂਦਾ, ਜਿਹੜੀ ਮਲਾਈ ਦੇ ਛਿੱਟੀਆਂ ਜਿਹੀਆਂ ਹੁੰਦੀਆਂ, ਉਹ ਵੱਖ ਹੋ ਜਾਂਦੀਆਂ ਨੇ।
ਹੁਣ ਨਾ ਜਦੋਂ ਇਹ ਘਿਓ ਇੱਕ ਪਾਸੇ ਆ ਗਿਆ, ਇਹਨੂੰ ਵੀ ਮੇਰੇ ਕੋਲ ਚਾਹ ਪੂਣਨੀ ਆ ਵੱਡੀ, ਬਸ ਇਹਨੂੰ ਚਾਹ ਪੂਣਨੀ ਦੇ ਵਿੱਚ ਆ ਜਿਹੜਾ ਨਤੇਰ ਲਾਂਗੇ ਆਪਾਂ। ਹੌਲੀ ਹੌਲੀ ਮੈਂ ਇੱਕ ਪਾਸੇ ਕਰ ਕਰਕੇ ਇਹਨੂੰ ਚਾਹ ਪੂਣਨੀ ਦੇ ਵਿੱਚ ਜਿਹੜਾ ਪਾਈ ਜਾਊਂਗੀ। ਇਹ ਤੇ ਬਸ 15-20 ਕੁ ਮਿੰਟ ਹੀ ਲੱਗਦੇ ਨੇ, ਬਾਹਲਾ 15 ਕੁ ਮਿੰਟ ਲੱਗਦੇ ਨੇ, ਬਾਹਲਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇੰਨਾ ਕੁ ਟਾਈਮ ਤਾਂ ਵੈਸੇ ਵੀ ਆਪਾਂ ਨੂੰ ਜਦੋਂ ਮਾਖਣੀ ਬਣਾਉਣੇ ਉਦੋਂ ਵੀ ਲੱਗ ਹੀ ਜਾਂਦਾ ਗਾ। ਬਸ ਇੱਕ ਇਹ ਐਂ ਆ ਵੀ ਘਿਓ ਵਧੀਆ ਨਿੱਤਰ ਕੇ ਬਣ ਜਾਂਦਾ। ਘਿਓ ਹੀ ਹੈ ਜੀ ਸਾਰਾ। ਲਓ ਜੀ, ਦੇਖੋ ਜੀ ਘਿਓ। ਲਓ ਜੀ, ਬਿਲਕੁਲ ਰੜ ਗਿਆ ਇਹ ਘਿਓ ਆ ਜਿਹੜਾ, ਬਿਲਕੁਲ ਇਹ ਬਣ ਚੁੱਕਿਆ ਹੈਗਾ। ਹੁਣ ਬਸ ਇਹਨੂੰ ਚਾਹ ਪੂਣਨੀ ਲੈ ਕੇ ਇਹਨਾਂ ਨੂੰ ਮੈਂ ਐਂ ਕੱਢ ਕੱਢ ਕੇ ਸਾਈਡ ਤੇ ਕਰੀ ਚੱਲੂੰਗੀ ਤੇ ਸਾਰਾ ਘਿਓ ਆ ਜਿਹੜਾ ਇੱਕ ਪਾਸੇ ਹੋ ਜਾਊਗਾ। ਲਓ, ਤੁਹਾਨੂੰ ਦਿਖਾਉਣੇ ਹੈਗੇ ਅੱਗੇ ਵੀ। ਲਓ ਜੀ, ਗੈਸ ਆ ਜਿਹੜਾ ਉਹ ਆਪਾਂ ਬੰਦ ਕਰਤਾ ਤੇ ਘਿਓ ਜਿਹੜਾ ਉਹ ਅੱਡ ਹੋ ਚੁੱਕਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਇਹ ਨਾ ਥੋੜਾ ਜਿਹਾ ਜਦੋਂ ਗਰਮ ਹੁੰਦਾ, ਉਬਲਣ ਲੱਗ ਜਾਂਦਾ ਗਾ। ਹੁਣ ਨਾ ਇਹਨੂੰ ਆਪਾਂ ਐਂ ਕਰਕੇ ਦੇਖ ਲਓ, ਇਹਦੇ ਵਿੱਚ ਕੱਢ ਲਾਂਗੇ। ਲਓ ਜੀ। ਗਰਮੀ ਬਹੁਤ ਜ਼ਿਆਦਾ ਆ, ਮਸਾਂ ਹੀ ਠੰਡਾ ਹੁੰਦਾ ਪਤੀਲਾ ਵੀ। ਬੰਦ ਕਰ ਦੇ। ਲਓ ਜੀ, ਘਿਓ ਆ ਜਿਹੜਾ ਉਹ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਆਪਣਾ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਬਣਦਾ ਕਿ ਕੋਈ ਸਮੈਲ ਨਹੀਂ ਆਉਂਦੀ ਹੈਗੀ। ਤੇ ਆਹ ਜਿਹੜਾ ਆਪਾਂ ਇਹਦੇ ਵਿੱਚੋਂ ਕੱਢੀ ਸੀਗੀ, ਆਹ ਇੱਕ ਪਾਸੇ ਹੋ ਗਿਆ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਨਿੱਤਰਿਆ ਹੋਇਆ ਤੇ ਸਾਫ਼ ਸੁਥਰਾ ਘਿਓ ਬਣਿਆ ਹੈਗਾ। ਇਹ ਅੱਧਾ ਕਿਲੋ ਤੋਂ ਅੱਧਾ ਕਿਲੋ ਦੀ ਗੜਬੀ ਆ, ਪਾਈਆ ਕੁ ਘਿਓ ਆ ਜਿਹੜਾ ਅੱਜ, ਪਾਈਆ ਕੁ ਘਿਓ ਆ ਜਿਹੜਾ ਅੱਜ ਉਹ ਬਣਿਆ ਗਾ, ਕਿਉਂਕਿ 4-5 ਕੁ ਦਿਨਾਂ ਦੀ ਹੀ ਆਪਣੇ ਕੋਲੇ ਮਲਿਆਈ ਸੀਗੀ, ਤਾਂ ਕਰਕੇ ਇੰਨਾ ਕੁ ਬਣਿਆ ਗਾ। ਹਾਂਜੀ, ਉਮੀਦ ਕਰਦੇ ਹਾਂ ਜੀ ਸਾਡਾ ਜਿਹੜਾ ਘਿਓ ਬਣਾਉਣ ਵਾਲਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਣਾ। ਕਮੈਂਟ ਕਰਕੇ ਜਰੂਰ ਦੱਸਿਓ ਸਾਰੀਆਂ ਭੈਣਾਂ ਵੀ ਤੁਹਾਨੂੰ ਘਿਓ ਬਣਾਉਣ ਦਾ ਤਰੀਕਾ ਜਿਹੜਾ ਉਹ ਕਿੱਦਾਂ ਲੱਗਿਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਆਪਣਾ ਬਲੌਗ ਜਿਹੜਾ ਬਣਾਇਆ ਆਪਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।